ਸਰ, ਥੋੜ੍ਹੇ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਤੇ ਬੜੀ ਵੀਡੀਓ ਵਾਇਰਲ ਹੋਈ ਹੈ ਕਿਸੇ ਲੜਕੀ ਦੀ ਔਰ ਉਹ ਸੀਪੀ ਆਫਿਸ ਦੇ ਵਿੱਚ ਬਿਲਡਿੰਗ ਦੇ ਉੱਪਰ ਚੜ੍ਹ ਕੇ ਉਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਇਸ ਤੋਂ ਪਹਿਲਾਂ ਵੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਆਫਿਸ ਦੇ ਵਿੱਚ ਹੀ ਔਰ ਉਹਨੇ ਲੜਕਾ ਹੈ ਓਂਕਾਰ ਸਿੰਘ, ਉਹਦੇ ਖਿਲਾਫ ਸਾਰਾ ਉਹਨੇ ਬਿਆਨ ਦਿੱਤੇ ਨੇ ਕਿ ਮੇਰੇ ਨਾਲ ਉਹਨੇ ਧੱਕੇ ਨਾਲ ਸ਼ਾਦੀ ਕਰਵਾਈ ਹੈ, ਮੇਰਾ ਰੇਪ ਹੋਇਆ ਹੈ and all that things. But ਉਹ ਨਿਊਜ਼ ਇੰਨੀ ਜ਼ਿਆਦਾ ਵਾਇਰਲ ਹੋ ਗਈ ਹੈ ਔਰ ਉਹਦੀ ਵੈਰੀਫਿਕੇਸ਼ਨ ਕਿਸੇ ਨੇ ਵੀ ਨਹੀਂ ਕਰੀ। ਬੈਕਗਰਾਊਂਡ ਵੈਰੀਫਿਕੇਸ਼ਨ ਕਿਸੇ ਵੀ ਨਿਊਜ਼ ਚੈਨਲ ਨੇ ਨਾ ਕਿਸੇ ਪੁਲਿਸ ਡਿਪਾਰਟਮੈਂਟ ਨੇ ਕੀਤੀ ਹੈ ਕਿ ਉਹਦੀ ਬੈਕਗਰਾਊਂਡ ਰਿਐਲਿਟੀ ਕੀ ਹੈ। ਸੋ ਅਸੀਂ ਉਹਦੇ ਬੈਕਗਰਾਊਂਡ ਜੋ ਰਿਐਲਿਟੀ ਉਹਦੇ ਫੈਕਟ ਲੈ ਕੇ ਤੁਹਾਡੇ ਨਾਲ ਇਸ ਮਾਮਲੇ 'ਚ ਗੱਲ ਕਰਨ ਅੱਜ ਆਏ ਹਾਂ। ਤੋ ਉਹਦੇ ਰਿਗਾਰਡਿੰਗ ਇਹ ਸਾਰੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਜੀ। ਇਹ ਲੜਕੇ ਦੇ ਫਾਦਰ ਨੇ ਮਨਜੀਤ ਸਿੰਘ ਜੀ, ਲੜਕੇ ਦਾ ਨਾਮ ਓਂਕਾਰ ਸਿੰਘ ਹੈ, ਜਿਹਦੇ ਖਿਲਾਫ ਕੰਪਲੇਂਟ ਸੀਗੀ ਔਰ ਜਿਹਦੇ ਉੱਪਰ ਸਾਰਾ ਕੇਸ ਹੈ।
ਇਹ ਸਾਰਾ ਮਸਲਾ ਹੈ ਕੀ ਸੀ ਜੀ?
ਮਸਲਾ ਇਹ ਸੀਗਾ sir, it is basically a honey trapping group. ਅਗਰ ਇੱਕ ਸਿੰਗਲ ਪੁਆਇੰਟ ਆਫ View ਨਾਲ ਅਗਰ ਸਿਰਫ ਇਸ ਕੇਸ ਦੀ ਗੱਲ ਕੀਤੀ ਜਾਵੇ ਤਾਂ ਇਹ ਬਹੁਤ ਸਿੰਪਲ ਜਿਹਾ ਕੇਸ ਹੈ, ਓਪਨ ਐਂਡ ਸ਼ਟ ਕੇਸ ਹੈ। 19 ਸਾਲ ਦਾ ਲੜਕਾ ਹੈ, 24 ਸਾਲ ਦੀ ਲੜਕੀ ਹੈ, ਸੋਸ਼ਲ ਮੀਡੀਆ ਤੇ ਮਿਲਦੇ ਆ ਔਰ ਲੜਕੀ ਕਹਿੰਦੀ ਹੈ ਜੀ ਮੈਨੂੰ, ਉਹਦੀ ਜੋ ਕੰਪਲੇਂਟ ਹੈ, ਲੜਕੀ ਆਪਣੀ ਕੰਪਲੇਂਟ 'ਚ ਬੋਲ ਰਹੀ ਹੈ ਕਿ ਮੈਨੂੰ ਇਹਨੇ ਗਲਤ ਮੈਸੇਜ ਕੀਤੇ ਹੈ, ਮੇਰੇ ਕੋਲੋਂ ਨਿਊਡ ਫੋਟੋਆਂ ਮੰਗੀਆਂ ਨੇ, ਇਹ ਵੋ। ਸੋ ਅਗਰ ਇਹ ਗੱਲ ਸੱਚ ਹੈ ਤਾਂ ਮੱਧ ਪ੍ਰਦੇਸ਼ ਤੋਂ ਉਹਦਾ ਅੰਮ੍ਰਿਤਸਰ ਆਉਣ ਦਾ ਮਤਲਬ ਹੀ ਕੋਈ ਨਹੀਂ ਬਣਦਾ, ਬਲੌਕ ਕਰ ਦਿੰਦੀ ਉੱਥੋਂ। ਇਹ ਤਾਂ ਆਮ ਜਿਹਾ ਪ੍ਰੋਸੈਸ ਹੈ। But it was a well planned group. ਉਹਨਾਂ ਨੇ ਇੱਥੇ ਆ ਕੇ ਲੜਕੇ ਦੇ ਨਾਲ ਉਹ ਲੜਕੀ ਮਿਲੀ ਵੀ ਹੈ, ਹੋਟਲ 'ਚ ਵੀ ਰੁਕੀ ਹੈ। ਉਸ ਤੋਂ ਬਾਅਦ ਉਹਨੂੰ ਕਹਿੰਦੀ ਹੈ ਕਿ ਮੇਰੇ ਨਾਲ ਮੱਧ ਪ੍ਰਦੇਸ਼ ਚੱਲ। ਅਗਰ ਲੜਕੇ ਨੇ ਮਨਾ ਕੀਤਾ ਹੈ ਤਾਂ ਉਹਨੇ ਉਹਦੇ ਉੱਪਰ 376 ਦਾ ਕੇਸ ਪਾਤਾ ਕਿ ਤੂੰ ਮੇਰਾ ਮੈਰਿਜ ਦਾ ਝਾਂਸਾ ਲਾ ਕੇ ਮੈਨੂੰ ਮੇਰਾ ਰੇਪ ਕੀਤਾ, ਜਾਂ ਤਾਂ ਮੇਰੇ ਨਾਲ ਵਿਆਹ ਕਰਾਓ, ਨਹੀਂ ਤਾਂ ਮੇਰੇ ਨਾਲ ਨੈਗੋਸ਼ੀਏਟ ਕਰੋ। ਅਸੀਂ ਨੈਗੋਸ਼ੀਏਟ ਕਰਨ ਦੀ ਬਜਾਏ ਉਹਦੇ ਨਾਲ ਵਿਆਹ ਕਰਵਾ ਲਿਆ ਗਿਆ। ਐਂਡ then Shri tried ਕਿ ਹੁਣ ਮੈਰਿਜ ਤੋਂ ਬਾਅਦ ਐਲਮਨੀ ਮਿਲ ਜਾਏਗੀ ਡਿਵੋਰਸ ਦੇ ਵਿੱਚ, ਉਹ ਨਹੀਂ ਮਿਲੀ। ਫਿਰ ਉਹਨੇ 498 ਦਾ ਪਰਚਾ ਪਾਤਾ ਪੂਰੀ ਫੈਮਿਲੀ ਦਾ ਨਾਮ ਲਿਖਾ ਕੇ, ਹਾਲਾਂਕਿ ਕਦੀ ਉਹ ਫੈਮਿਲੀ ਨੂੰ ਮਿਲੀ ਵੀ ਨਹੀਂ ਹੈ, ਉਸ ਫੈਮਿਲੀ ਨਾਲ ਕਦੀ ਉਹਦੀ ਮੁਲਾਕਾਤ ਨਹੀਂ ਹੋਈ, ਨਾ ਉਹਨੂੰ ਪਤਾ ਫੈਮਿਲੀ ਕਿੱਥੇ ਰਹਿੰਦੇ ਨੇ, ਕੌਣ ਹੈ, ਫਿਰ ਵੀ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਪੁਲਿਸ ਬਿਨਾਂ ਕਿਸੇ ਬੈਕਗਰਾਊਂਡ ਵੈਰੀਫਿਕੇਸ਼ਨ ਤੋਂ ਉਹਦੀਆਂ ਕੰਪਲੇਂਟਸ ਲੈ ਕੇ ਉਹਦੇ ਉੱਪਰ ਐਕਸ਼ਨ ਕਰੀ ਜਾ ਰਹੀ ਹੈ।
ਪਰ ਉਹ ਲੜਕੀ ਦਾ ਕਹਿਣਾ ਹੈ ਕਿ ਲੜਕਾ ਉਹਦੇ ਨਾਲ ਹੋਟਲ 'ਚ ਵੀ ਰਿਹਾ ਵਾ, ਫਿਜ਼ੀਕਲੀ ਵੀ ਰਿਹਾ ਵਾ ਉਹਦੇ ਨਾਲ।
ਬਿਲਕੁਲ ਸਰ, ਰਿਹਾ ਹੋਏਗਾ, ਫॉर ਸ਼ੋਰ ਰਿਹਾ ਹੋਏਗਾ, ਤਾਂ ਹੀ ਤਾਂ ਕੇਸ ਬਣਿਆ। ਬਟ the thing is ਕਿ ਮੱਧ ਪ੍ਰਦੇਸ਼ ਤੋਂ ਉਹ ਚੱਲ ਕੇ ਆਈ ਹੈ, ਲੜਕਾ ਅੰਮ੍ਰਿਤਸਰ ਤੋਂ ਨਹੀਂ ਗਿਆ, ਉਹ ਚੱਲ ਕੇ ਆਈ ਹੈ। ਅਗਰ ਉਹ ਆਪਣੇ ਬਿਆਨ 'ਚ ਕਹਿ ਰਹੀ ਹੈ ਕਿ ਮੈਨੂੰ ਇਹ ਗਲਤ ਮੈਸੇਜ ਕਰਦਾ ਸੀ ਜਾਂ ਮੈਨੂੰ ਵੀਡੀਓ ਕਾਲ ਕਰਕੇ ਆਪਣੇ ਦੋਸਤਾਂ ਨੂੰ ਦਿਖਾਉਂਦਾ ਸੀ ਮੈਂ ਨਿਊਡ ਬੈਠੀ ਹਾਂ, ਤਾਂ ਮੈਂ ਸਿੰਪਲ ਜਿਹਾ ਕਹਿਣਾ ਕਿ ਅਗਰ ਮੈਨੂੰ ਤੁਹਾਨੂੰ ਕੋਈ ਗਲਤ ਮੈਸੇਜ ਕਰਦਾ, ਆਪਾਂ ਉਹਨੂੰ ਬਲੌਕ ਕਰਦੇ ਹਾਂ ਕਿ ਆਪਾਂ ਉਹਦੇ ਸ਼ਹਿਰ ਮਿਲਣ ਜਾਂਦੇ ਹਾਂ ਉਹਨੂੰ?
ਤੁਸੀਂ ਕਿਹਾ ਸੀ ਵੀ ਕਿ ਨਿਊਜ਼ ਚੈਨਲ ਨੇ ਵੀ ਉਹਦੀ ਵੈਰੀਫਿਕੇਸ਼ਨ ਨਹੀਂ ਕੀਤੀ ਜਾਂ ਪੁਲਿਸ ਨੇ ਵੈਰੀਫਿਕੇਸ਼ਨ ਨਹੀਂ ਕੀਤੀ। ਜਦੋਂ ਲੜਕੇ ਦੀ ਉਸ ਲੜਕੀ ਨਾਲ ਅਟੈਚਮੈਂਟ ਹੁੰਦੀ ਤਾਂ ਲੜਕੇ ਵੱਲੋਂ ਕਿਉਂ ਨਹੀਂ ਉਸ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ?
ਸਰ, ਲੜਕੇ ਲੜਕੀਆਂ ਅੱਜ ਕੱਲ੍ਹ ਦੇ ਵੈਰੀਫਿਕੇਸ਼ਨ ਕਰਕੇ ਥੋੜ੍ਹੀ ਰਿਲੇਸ਼ਨ ਬਣਾ ਰਹੇ ਆ। ਔਨਲਾਈਨ ਜਿੰਨੇ ਵੀ ਲੋਕਾਂ ਨੂੰ ਮੇਰੇ ਸਾਰਾ ਦਿਨ 'ਚ ਬਹੁਤ ਸਾਰੇ ਡੀਐਮ ਆਉਂਦੇ ਨੇ, ਮੈਂ ਹਰ ਬੰਦੇ ਨੂੰ ਵੈਰੀਫਾਈ ਨਹੀਂ ਕਰ ਰਿਹਾ ਕੌਣ ਕਿੱਥੋਂ ਬੈਠਾ, ਕੀ ਕਰ ਰਿਹਾ। ਮੈਂ it can be anything, ਕੋਈ ਵੀ ਹੋ ਸਕਦਾ ਤੁਹਾਨੂੰ ਮੈਸੇਜ ਕਰਨ ਵਾਲਾ, ਕੋਈ ਨਾਰਮਲ ਜਨਰਲ ਫਰੈਂਡ ਹੋ ਸਕਦਾ, ਕੋਈ ਪੁਰਾਣਾ ਸਕੂਲ ਫਰੈਂਡ ਹੋ ਸਕਦਾ, ਕੁਝ ਵੀ ਹੋ ਸਕਦਾ। ਤਾਂ ਵੈਰੀਫਿਕੇਸ਼ਨ ਕਰਨ ਤੱਕ ਤਾਂ ਗੱਲ ਹੀ ਨਹੀਂ ਪਹੁੰਚੀ ਨਾ, ਉਸ ਤੋਂ ਪਹਿਲਾਂ ਉਹਨੇ ਸਾਰਾ ਉਹਦੇ ਉੱਪਰ ਕੇਸ ਲਗਾ ਦਿੱਤਾ।
ਤੁਸੀਂ ਕਹਿ ਰਹੇ ਹੋ ਪਰਿਵਾਰ ਦੇ ਨਾਲ ਲੜਕੀ ਨਹੀਂ ਮਿਲੀ ਸੀ, ਲੇਕਿਨ ਜਦੋਂ ਮੁਕੰਦਪੁਰੇ ਥਾਣੇ 'ਚ ਗੱਲ ਹੋਈ ਸੀ, ਜਦੋਂ 376 ਦਾ ਮਾਮਲਾ ਦਰਜ ਹੋਣ ਲੱਗਾ ਸੀ, ਉਦੋਂ ਕਹਿੰਦੇ ਪਰਿਵਾਰ ਦੇ ਪ੍ਰੈਸ਼ਰ ਦੇ ਨਾਲ ਹੀ ਵਿਆਹ ਦੀ ਰਜ਼ਾਮੰਦੀ ਹੋਈ ਸੀ ਦੋਵੇਂ ਪਰਿਵਾਰਾਂ ਨਾਲ, ਜਿਸ ਤੋਂ ਬਾਅਦ ਉਹ ਵੱਖਰੇ ਕਿਰਾਏ ਤੇ ਰਹਿਣ
ਸਰ, ਜਿਸ ਜਗ੍ਹਾ ਤੇ ਮੈਰਿਜ ਹੋਈ ਹੈ, ਉਸ ਜਗ੍ਹਾ ਤੇ ਜਾ ਕੇ ਵੈਰੀਫਾਈ ਕਰੋ ਕਿ ਫੈਮਿਲੀ ਦੇ ਵਿੱਚ ਮੁੰਡੇ ਵੱਲੋਂ ਜਾਂ ਕੁੜੀ ਵੱਲੋਂ ਕੋਈ ਆਇਆ ਸੀ? ਨਹੀਂ।
ਕੋਈ ਫੈਮਿਲੀ ਮੈਂਬਰ ਨਹੀਂ ਆਇਆ, ਨਾ ਕੁੜੀ ਦਾ ਨਾ ਮੁੰਡੇ ਦਾ। ਈਵਨ ਕੁੜੀ ਦੀ FIR ਦੇ ਵਿੱਚ ਉਹਨੇ ਲਿਖਿਆ ਹੈ ਕਿ ਮੇਰੇ ਫਾਦਰ ਦੀ ਡੈਥ ਹੋ ਚੁੱਕੀ ਹੈ, ਬਟ ਅਸੀਂ ਅੰਮ੍ਰਿਤਸਰ ਉੱਥੋਂ, ਸੌਰੀ, ਮੱਧ ਪ੍ਰਦੇਸ਼ CP ਸਾਹਿਬ ਤੋਂ ਕਨਫਰਮ ਕੀਤਾ, ਨਿਮਿਕ ਜਿਹੜੀ ਉਹਦੀ ਜਗ੍ਹਾ ਹੈ, ਉਹ ਕਹਿੰਦੀ ਉਹਦੇ ਫਾਦਰ ਸਾਹਿਬ ਜਿੰਦਾ ਨੇ, ਉਹਨਾਂ ਨੇ ਮਾਵਾਂ ਧੀਆਂ ਘਰੋਂ ਕੱਢੀਆਂ ਹੋਈਆਂ ਦੋਨੋਂ।
ਜਿੱਥੋਂ ਤੱਕ ਲੱਗਦਾ ਕਿ ਇਹਨਾਂ ਦੋਨਾਂ ਦੇ ਆਨੰਦ ਕਾਰਜ ਹੋਏ ਸੀ, ਅਗਰ ਦੋਨਾਂ ਫੈਮਿਲੀ 'ਚ ਕੋਈ ਹੈ ਨਹੀਂ ਸੀ ਤਾਂ ਫਿਰ ਉਸ 'ਚ ਵੀ ਗੁਨਾਹਗਾਰ ਨੇ ਜਿੱਥੇ ਆਨੰਦ ਕਾਰਜ ਹੋਏ ਨੇ।
ਡੈਫੀਨੇਟਲੀ ਸਰ, ਆਨੰਦ ਕਾਰਜ ਜਿਹੜੇ ਬਾਬਾ ਜੀ ਨੇ ਕਰਵਾਏ, ਉਹਨਾਂ ਨਾਲ ਮੇਰੀ ਐਜ਼ ਅ ਪਰਸਨ ਮੀਟਿੰਗ ਹੋਈ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਕੰਪਲੇਂਟ ਦੇ ਬਿਹਾਫ ਤੇ ਮੈਨੂੰ ਇਹ ਮੈਰਿਜ ਕਰਨੀ ਪਈ ਹੈ, because 21 ਸਾਲ ਤੋਂ ਪਹਿਲੇ ਮੁੰਡੇ ਦੀ ਮੈਰਿਜ ਕੋਰਟ 'ਚ ਰਜਿਸਟਰ ਨਹੀਂ ਹੁੰਦੀ। We all know that. ਮੁੰਡੇ ਦੀ ਉਮਰ 21 ਸਾਲ ਹੋਣਾ ਜ਼ਰੂਰੀ ਹੈ, ਪਰ ਮੁੰਡੇ ਦੀ ਉਮਰ ਹਾਲੇ 19 ਸਾਲ ਹੈ, ਕੁੜੀ ਦੀ ਏਜ 24 ਸਾਲ ਹੈ। ਅਸੀਂ 2 ਮਹੀਨੇ ਫੈਮਿਲੀ ਨੇ ਬਹੁਤ ਕੋਸ਼ਿਸ਼ ਕੀਤੀ ਹੈ CP ਸਾਹਿਬ ਦੇ ਪੇਸ਼ ਹੋਣ ਦੀ, ਮੋਕਮਪੁਰਾ ਥਾਣਾ ਨੂੰ ਵੀ ਬਹੁਤ ਸਾਰੀਆਂ ਵੈਰੀਫਿਕੇਸ਼ਨ the, but ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਔਰ ਸੁਣਵਾਈ ਜਦੋਂ ਤੱਕ ਹੁੰਦੀ, ਉਦੋਂ ਤੱਕ ਫਿਰ ਜਾਂ ਤਾਂ ਦੇਖੋ, ਪੁਲਿਸ ਦਾ ਇਹ ਕਹਿਣਾ ਸੀ ਵੀ 376 ਦਾ ਪਰਚਾ ਹੈ, ਜਾਂ ਤਾਂ ਮੁੰਡਾ ਜੇਲ੍ਹ ਜਾਏਗਾ ਜਾਂ ਤੁਹਾਨੂੰ ਮੈਰਿਜ ਕਰਨੀ ਪਏਗੀ। ਤਾਂ ਜੇਲ੍ਹ ਤਾਂ ਕੋਈ ਵੀ ਨਹੀਂ ਜਾਣਾ ਚਾਹੁੰਦਾ, ਉਹਨਾਂ ਨੇ ਮੈਰਿਜ ਕਰਨਾ ਬਿਹਤਰ ਸਮਝਿਆ। And even during that family ਵੱਲੋਂ ਡਿਮਾਂਡ ਕੀਤੀ ਗਈ ਵੀ ਕੁੜੀ ਦਾ ਫੇਸ ਸਕੈਨ ਕਰੋ, ਕੁੜੀ ਦੀ ਬੈਕਗ੍ਰਾਉਂਡ, ਅਗਰ ਸਾਨੂੰ ਲੱਗੇਗਾ ਵੀ ਹਾਂ ਠੀਕ ਹੈ, ਓਕੇ, ਆਪਾਂ ਮੈਰਿਜ ਵੀ ਕਰ ਦਾਂਗੇ, ਕੋਈ ਦਿੱਕਤ ਨਹੀਂ ਹੈ। ਬਟ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਪ੍ਰੈਸ਼ਰ ਦੇ ਵਿੱਚ ਮੈਰਿਜ ਕਰਵਾਉਣੀ ਪਈ ਮੁੰਡੇ ਨੂੰ। ਔਰ ਹੁਣ ਉਹ ਅਗਰ ਇਸ ਮੈਰਿਜ ਚੋਂ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਤਾਂ ਉਹ ਇੱਕ ਤੋਂ ਇੱਕ ਪਰਚਾ ਪਾਈ ਜਾ ਰਹੀ ਹੈ, ਇੱਕ ਤੋਂ ਇੱਕ ਕੰਪਲੇਂਟ ਕਰੀ ਜਾ ਰਹੀ ਹੈ ਲੜਕੇ ਪਰਿਵਾਰ ਦੇ ਉੱਪਰ।
ਤੁਹਾਡੇ ਕਹਿਣ ਦਾ ਮਤਲਬ ਪੁਲਿਸ ਦੇ ਦਬਾਅ ਹੇਠ ਸਾਰੀ ਮੈਰਿਜ ਹੋਈ?
ਡੈਫੀਨੇਟਲੀ ਸਰ, ਪੁਲਿਸ ਦੇ ਦਬਾਅ ਹੇਠ ਨਹੀਂ, ਪੁਲਿਸ ਦੇ ਕੋਲ ਜਿਹੜੀ ਕੰਪਲੇਂਟ ਗਈ ਹੈ, ਉਸ ਕੰਪਲੇਂਟ ਦੇ ਦਬਾਅ ਤੇ ਮੈਰਿਜ ਕਰਵਾਈ ਗਈ ਹੈ, ਕਿਉਂਕਿ ਪੁਲਿਸ ਨੂੰ ਰਾਈਟ ਨਹੀਂ ਹੈ ਕਿ ਅਗਰ ਕੋਈ ਲੜਕੀ ਕਿਸੇ ਰੇਪ ਫਾਈਲ ਕਰਨ ਜਾ ਰਹੀ ਹੈ ਤਾਂ ਉਹਨੂੰ ਉਹਦੀ ਵੈਰੀਫਿਕੇਸ਼ਨ ਪਹਿਲਾਂ ਕਰੇ। ਪੁਲਿਸ ਨੂੰ ਇਹ ਰਾਈਟ ਹੀ ਨਹੀਂ ਹੈ ਕਿ ਕੁੜੀ ਨੂੰ ਸਵਾਲ ਕਰੇ ਵੀ ਹਾਂ, ਤੂੰ ਰੇਪ ਦਾ ਕੇਸ ਲਾਉਣ ਆ ਗਈ ਹੈ ਜਾਂ FIR ਦੇਣ ਆ ਗਈ ਹੈ, ਤੇਰੀ ਪਹਿਲਾਂ ਵੈਰੀਫਿਕੇਸ਼ਨ ਕਰਾਂਗੇ, ਤੇਰੀ ਪਹਿਲਾਂ ਬੈਕਗ੍ਰਾਉਂਡ ਦੇਖਾਂਗੇ। ਇਹ ਲਾਅ ਐਂਡ ਆਰਡਰ ਹੈ। ਸਰ, CP ਸਾਹਿਬ ਨੂੰ ਮਿਲੇ ਹੋਏ ਆ, ਕੰਪਲੇਂਟ ਸਾਡੀ ਲੱਗੀ ਹੋਈ ਹੈ, ਬਟ ਅਸੀਂ ਲੇਟ ਹੋ ਗਏ ਕਿਉਂਕਿ ਸੁਣਵਾਈ ਨਹੀਂ ਸੀ ਹੁੰਦੀ।
ਮੈਰਿਜ ਤੋਂ ਪਹਿਲਾਂ ਦੀ ਗੱਲ ਕਰ।
ਮੈਰਿਜ ਤੋਂ ਪਹਿਲੇ ਤਾਂ ਸਰ, ਤਾਂ ਪੁਲਿਸ ਸਾਡੀ ਹੈਲਪ ਕਰਦੀ, ਸਾਨੂੰ ਕੋਈ ਗਾਈਡ ਕਰਦੀ ਤਾਂ ਅਸੀਂ ਜਾਂਦੇ ਨਾ।
ਸਰ, ਬਟ ਆਬਵੀਅਸ
ਅਗਰ ਲੜਕੀ ਨਾਲ ਰੇਪ ਹੋ ਹਾਂ ਕਰਕੇ ਵਿਆਹ ਕਰਵਾਉਣਾ ਪੈ ਗਿਆ।
What do you mean by rape, first of all? Rape is something that I do against already, sir. ਅਸੀਂ already court 'ਚ ਕੇਸ ਲਗਾ ਚੁੱਕੇ ਹਾਂ ਜੀ, ਬਿਲਕੁਲ ਲਗਾ ਚੁੱਕੇ।
ਵੱਲੋਂ ਕੁਝ ਆਰਡਰਸ ਆਏ ਨੇ ਹੁਣ?
ਫਿਲਹਾਲ ਸਰ ਇਨ ਪ੍ਰੋਸੈਸ ਹੈ, we are waiting for that. ਅਸੀਂ ਪੁਲਿਸ ਕਮਿਸ਼ਨਰ ਨੂੰ ਮਿਲ ਕੇ ਆਪਣੀ ਕੰਪਲੇਂਟ ਦੇ ਚੁੱਕੇ ਹਾਂ, ਆਪਣੇ ਬਿਆਨ ਦੇ ਚੁੱਕੇ ਹਾਂ।
ਉਹਨਾਂ ਦਾ ਕੀ ਐਟੀਟਿਊਡ ਸੀਗਾ ਉਸ ਸਮੇਂ?
ਸਰ ਦੇਖੋ, ਪਹਿਲਾਂ ਤਾਂ 2 ਮਹੀਨੇ ਤਾਂ ਸਾਰੀ ਫੈਮਿਲੀ ਨੇ ਮਤਲਬ ਜਾਣਾ ਆ ਜਾਣਾ, ਸਾਰਾ ਦਿਨ ਬੈਠ ਕੇ ਜਾਣਾ ਆ ਜਾਣਾ, ਪਰ ਸਾਨੂੰ ਥੋੜ੍ਹਾ ਜਿਹਾ ਪ੍ਰੈਸ਼ਰਾਈਜ਼ ਕਰਕੇ ਕੰਪਲੇਂਟ ਦਰਜ ਕਰਵਾਉਣੀ ਪਈ, ਕਿਉਂਕਿ ਮੁੰਡੇ ਵੱਲੋਂ ਤਾਂ ਕੰਪਲੇਂਟ ਹੀ ਦਰਜ ਨਹੀਂ ਸੀ ਹੋ ਰਹੀ। ਔਰ ਕੰਪਲੇਂਟ ਦਰਜ ਹੋਈ ਹੈ, ਹੁਣ ਅੱਗੇ ਮਾਰਕ ਹੁੰਦੀ ਜਾ ਰਹੀ ਹੈ, ਇੱਕ ਤੋਂ ਇੱਕ ਬਿਆਨ ਹੁੰਦੇ ਜਾ ਰਹੇ ਨੇ, ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਨਿਕਲੇਗਾ। ਐਂਡ ਸੈਕੰਡਲੀ ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਕੰਪਲੇਂਟ ਦਿੱਤੀ ਹੈ, ਉਸ ਤੋਂ ਬਾਅਦ ਦੀ ਜੋ ਵੀ ਇਨਵੈਸਟੀਗੇਸ਼ਨ ਆ, ਉਹ ਫੈਮਿਲੀ ਖੁਦ ਕਰ ਰਹੀ ਹੈ। ਪੁਲਿਸ ਨੇ ਕੋਸ਼ਿਸ਼ ਨਹੀਂ ਕੀਤੀ ਕਿ ਜਿੱਥੋਂ ਦੀ ਕੁੜੀ ਜਾਂ ਜੋ ਐਡਰੈਸ ਹੈ ਉਹਦੀ RTI ਪਾਈ ਜਾਵੇ ਜਾਂ ਉਹਦਾ ਫੇਸ ਸਕੈਨ ਕਰਕੇ ਉਹਦਾ ਕੋਈ ਬੈਕਗ੍ਰਾਉਂਡ ਪਤਾ ਕੀਤਾ ਜਾਵੇ। ਕਿਸੇ ਨੇ ਵੀ ਕੋਸ਼ਿਸ਼ ਨਹੀਂ ਕਰੀ। ਫੈਮਿਲੀ ਖੁਦ ਸਾਰਾ ਕੁਝ ਕਰਕੇ ਤੁਹਾਡੇ ਅੱਗੇ ਰੱਖ ਰਹੀ ਹੈ, ਪੇਸ਼ ਕਰ ਰਹੀ ਹੈ ਕਾਨੂੰਨ ਅੱਗੇ ਕਿ ਸਾਰਾ ਦੇਖੋ ਅਸੀਂ ਬੇਕਸੂਰ ਹਾਂ ਜੀ। ਕੇਸ ਚੱਲ ਰਿਹਾ, ਇਹਦੇ ਵਿੱਚ ਪੂਰੀ ਫੈਮਿਲੀ ਬਹੁਤ ਹਿਊਮਿਲੇਟ ਹੋ ਰਹੀ ਹੈ, ਫਾਈਨੈਂਸ਼ੀਅਲੀ ਵੀ, ਦਿੱਲੀ ਉਹਨਾਂ ਦਾ ਕੰਮ ਵੀ ਠੱਪ ਹੋਇਆ ਪਿਆ, ਲੜਕਾ ਆਪਣੀ ਸਟੱਡੀ ਛੱਡ ਕੇ ਬੈਠਾ ਹੈ ਘਰੇ, ਕਾਈਂਡ ਆਫ ਸਟ੍ਰੈਸਫੁਲ ਮਾਹੌਲ ਹੈ ਘਰ ਦੇ ਵਿੱਚ। ਫਸਟ ਆਫ ਆਲ ਤਾਂ ਇਹਦੇ ਚੋਂ ਕੱਢਿਆ ਜਾਵੇ। ਉਸ ਤੋਂ ਬਾਅਦ ਅਸੀਂ ਇਹ ਚਾਹੁੰਦੇ ਹਾਂ I'm not against any law, but ਅਸੀਂ ਇਹ ਚਾਹੁੰਦੇ ਹਾਂ ਕਿ ਇੱਕ ਇੱਦਾਂ ਦੀ ਗਾਈਡਲਾਈਨ ਦਿੱਤੀ ਜਾਵੇ ਪੁਲਿਸ ਨੂੰ ਕਿ ਅਗਰ ਕੋਈ ਲੜਕੀ ਕਿਸੇ ਦੇ ਉੱਪਰ ਕੰਪਲੇਂਟ ਕਰਨ ਜਾ ਰਹੀ ਹੈ 376 ਦੀ ਖਾਸ ਕਰਕੇ, ਤਾਂ ਐਟਲੀਸਟ ਇੰਨਾ ਕੁ ਤਾਂ ਵੈਰੀਫਾਈ ਕੀਤਾ ਜਾਵੇ ਵੀ ਇਹ ਕੁੜੀ ਕਿਤੇ ਹੋਰ ਤਾਂ ਨਹੀਂ ਕੇਸ ਕਰ ਰਹੀ, ਇਸ ਤੋਂ ਪਹਿਲੇ ਕਿਤੇ ਹੋਰ ਤਾਂ ਨਹੀਂ ਕੇਸ ਕਰ ਚੁੱਕੀ। ਅਬੋਹਰ ਦੇ ਵਿੱਚ ਸੇਮ ਕੁੜੀ ਦਾ ਕੇਸ ਚੱਲਦਾ ਪਿਆ, ਉਹਦੇ ਆਪਣੇ ਏਰੀਆ ਨਿਮਕ ਦੇ ਵਿੱਚ ਦੋ ਕੇਸ ਉਹਦੇ ਨਾਮ ਦੇ ਰਜਿਸਟਰਡ ਨੇ। ਇਹ ਕਿਸੇ ਨੇ ਵੈਰੀਫਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇੱਦਾਂ ਤਾਂ ਇੱਕ ਕੁੜੀ ਜਿੰਨੇ ਮਰਜ਼ੀ ਕੇਸ ਦਰਜ ਕਰਵਾਈ ਜਾਏਗੀ ਤਾਂ ਉਹ ਤਾਂ ਕੋਈ ਸੈਂਸ ਨਹੀਂ ਬਣਦੀ ਨਾ। ਐਟਲੀਸਟ ਇੰਨਾ ਕੁ ਕੋਰਟ, ਮੈਂ ਚਾਹੁੰਦਾ ਕਿ ਕੋਰਟ ਜਾਂ ਸਾਡਾ ਕਾਨੂੰਨ ਹੈ, ਇੰਨਾ ਕੁ ਇੱਕ ਗਾਈਡਲਾਈਨ ਦੇਵੇ ਪੁਲਿਸ ਨੂੰ ਕਿ ਅਗਰ ਤੁਹਾਡੇ ਕੋਲ ਕੋਈ ਰੇਪ ਕੰਪਲੇਂਟ ਲੈ ਲਓ, ਬਟ ਵੈਰੀਫਾਈ that ਕਿ ਜਿਹੜਾ ਪਰਸਨ ਤੁਹਾਨੂੰ ਕੰਪਲੇਂਟ ਕਰਨ ਜਾ ਰਿਹਾ ਉਹਦਾ ਬੈਕਗ੍ਰਾਉਂਡ ਕੀ ਹੈ। ਅਕੋਰਡਿੰਗ ਹੈ ਛੇਵਾਂ ਕੇਸ ਹੈ ਕੁੜੀ ਦਾ।
ਇਹ ਤੁਹਾਡੇ ਵਾਲਾ ਸੇਮ?
ਜੀ, ਹੋ ਸਕਦਾ ਪੈਸੇ ਤੋਂ ਇਲਾਵਾ ਕੁਝ ਹੋ ਸਕਦਾ ਹੈ ਹੋਰ। ਅਗਰ ਉਹਨੇ ਪਰਮਾਨੈਂਟ ਸੈਟਲਮੈਂਟ ਕਰਨੀ ਸੀ ਵਿਆਹ ਦੀ, ਅਬੋਹਰ 'ਚ ਵਿਆਹ ਕਰਾਇਆ ਸੀ, ਉੱਥੇ ਸੈੱਟ ਹੋ ਜਾਂਦੀ, ਮੱਧ ਪ੍ਰਦੇਸ਼ ਵਿਆਹ ਕਰਵਾਇਆ ਸੀ, ਉੱਥੇ ਸੈੱਟ ਹੋ ਜਾਂਦੀ। ਹਰ ਜਗ੍ਹਾ ਤੋਂ ਉਹਨੇ ਪੈਸੇ ਮੰਗੇ ਆ। ਇੱਥੇ ਉਹਨੂੰ ਪੈਸਿਆਂ ਦੀ ਨੈਗੋਸ਼ੀਏਟ ਕਰਨ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਅਸੀਂ ਕਾਨੂੰਨੀ ਸਹਾਰਾ ਲੈ ਰਹੇ ਹਾਂ, ਅਸੀਂ ਕਾਨੂੰਨੀ ਤਰੀਕੇ ਨਾਲ ਜਾ ਰਹੇ ਹਾਂ। ਅਗਰ ਅੱਜ ਅਸੀਂ ਉੱਥੇ ਬੈਠ ਕੇ ਉਹਦੇ ਨਾਲ ਗੱਲ ਕਰੀਏ ਤਾਂ ਸੋਲਵ ਹੋ ਜਾਏਗਾ।
ਓਂਕਾਰ ਦਾ ਫਾਦਰ। ਮੈਂ ਤੁਹਾਡੇ ਅੱਗੇ ਇਹੀ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੰਨੇ ਵੀ ਛੋਟੇ ਲੜਕੇ ਨੇ, ਇਹ ਸਾਡੇ ਲੜਕੇ ਦੀ ਏਜ ਹੈਗੀ 19 ਸਾਲ ਦੀ ਅਤੇ ਜਿਹੜਾ ਅਬੋਹਰ ਉਹਨੇ ਕੇਸ ਕੀਤਾ ਸੀ, ਉਹ ਲੜਕੇ ਦੀ 17 ਸਾਲ ਸੀ। ਇਹ ਜਿਹੜੇ ਮੀਡੀਆ ਦੇ ਜਿੰਨੇ ਵੀ ਹੈ ਇੰਸਟਾਗ੍ਰਾਮ 'ਤੇ ਜਾਂ ਪਬਜੀ ਦੀ ਗੇਮ ਖੇਡਦੇ ਨੇ, ਉਹਨਾਂ ਅੱਗੇ ਗੁਜ਼ਾਰਿਸ਼ ਹੈ ਵੀ ਇਹਨਾਂ ਲੜਕੀਆਂ ਤੋਂ ਬਚਿਆ ਜਾਵੇ। ਇਹ ਛੋਟੇ ਛੋਟੇ ਲੜਕੀਆਂ ਨੂੰ ਫਸਾਉਂਦੀਆਂ ਨੇ ਅਤੇ ਉਹਨਾਂ 'ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦੀਆਂ ਨੇ ਅਤੇ ਸਾਰਿਆਂ ਦੇ ਘਰ ਮਤਲਬ ਤਬਾਹ ਹੁੰਦੇ। ਅਸੀਂ ਕੇਸ ਇਸ ਕਰਕੇ ਲਾ ਰਹੇ ਹਾਂ ਤਾਂ ਕਿ ਅੱਗੋਂ ਜਿਹੜੇ ਲੜਕੇ ਨੇ ਉਹਨਾਂ ਦਾ ਬਚਾਅ ਹੋ ਜਾਵੇ, ਕੋਈ ਹੋਰ ਫੈਮਿਲੀ ਕੀ ਸਾਡੇ ਤਰ੍ਹਾਂ ਡਿਸਟਰਬ ਨਾ ਹੋਵੇ।
ਇਹ ਕਿਹੜੀ ਪਲੇਟਫਾਰਮ ਤੇ ਮਿਲੇ ਸੀਗੇ ਆਪਸ? ਕੁਝ ਹੈ ਜੀ ਆਈਡੀਆ?
ਇੰਸਟਾਗ੍ਰਾਮ।
ਇੰਸਟਾਗ੍ਰਾਮ 'ਤੇ ਮਿਲੇ ਜੀ।
ਇੰਸਟਾਗ੍ਰਾਮ ਤੇ?
ਹਾਂਜੀ, ਪਹਿਲੇ ਲੜਕੀ ਨੇ ਇਹਨੂੰ ਹਾਈ ਕੀਤੀ। ਇਹਦੇ ਵੀਡੀਓ ਬਣਾਉਣ ਦਾ ਇਹਨੂੰ ਸ਼ੌਂਕ ਸੀ ਇੰਸਟਾਗ੍ਰਾਮ 'ਤੇ। ਇਹਨੇ ਵੀਡੀਓ ਦੀ ਕਾਫੀ ਚੜ੍ਹ ਗਈ, ਜਿੱਥੇ ਇਹਨੂੰ ਹਾਈ ਦੇ ਹੈਲੋ ਦੀ ਇਹਨੂੰ ਇੱਕ ਰਿਕੁਐਸਟ ਆਈ। ਇਹਨੇ ਪਹਿਲੇ ਕੀਤੀ ਨਹੀਂ, ਫਿਰ ਉਹਨੇ ਫਿਰ ਦੁਬਾਰਾ ਤੇ ਇਹਨੂੰ ਪ੍ਰੈਸ਼ਰ ਪਾਇਆ, ਫਿਰ ਇਹਨੇ ਹਾਈ ਦਾ ਜਵਾਬ ਦਿੱਤਾ ਅਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ। ਇਹਨੇ ਅੱਗੋਂ ਕਾਲ ਕੀਤੀ ਅਤੇ ਇਸ ਤਰ੍ਹਾਂ ਗੱਲਬਾਤ ਕਰਨ ਲੱਗ। ਫਿਰ ਉਹਨੇ ਆਪਣੀਆਂ ਨਿਊਡ ਫੋਟੋਆਂ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ। ਇੱਕ ਫਸਟ ਈਅਰ ਦਾ ਲੜਕਾ ਹੈ ਅਤੇ ਉਹ ਬੱਚੇ ਫਿਰ ਤੁਹਾਨੂੰ ਪਤਾ ਅੱਗੋਂ ਪਿਘਲ ਜਾਂਦੇ ਨੇ ਬੱਚੇ।
ਤੇ ਹੁਣ ਬੇਟਾ ਜਿਹੜਾ ਵਾ ਉਹ ਕਿੱਥੇ ਆ? ਕਿ ਉਹ ਕੇਸ ਦਰਜ ਹੋਇਆ, ਹੁਣ ਕਿੱਥੇ ਨੇ ਬੇਟਾ ਤੁਹਾਡਾ ਜੀ?
ਸਰ, ਉਹ ਅਰੈਸਟ ਹੈ ਜੀ, 498 ਦਾ ਪਰਚਾ ਹੋ ਚੁੱਕਿਆ ਉਹਦੇ ਤੇ, ਹੁਣ ਉਹਦੀ ਬੇਲ ਲਾਈ ਹੋਈ ਹੈ।
ਹਾਂਜੀ, ਉਹਦੇ 'ਤੇ ਫਿਲਹਾਲ ਡੀ ਡਿਵੀਜ਼ਨ ਵੂਮਨ ਸੈੱਲ ਦੇ ਵਿੱਚ ਉਹਦੇ ਕੇਸ ਹੋਇਆ 498 ਦਾ ਅਤੇ ਇਸ ਵੇਲੇ ਉਹ ਅਰੈਸਟ ਹੀ ਹੈ ਜੀ।
ਅਕਸਰ
ਲੜਕਾ ਪੁਲਿਸ ਕਸਟਡੀ 'ਚ ਹੈਗਾ ਜੀ?
ਨਹੀਂ, ਅਸੀਂ ਉਹਦੀ ਬੇਲ ਲਗਾਈ ਹੈ, ਹੁਣ ਦੇਖੋ ਹੁਣ।
ਅਕਸਰ ਹੀ ਇਸ ਤਰ੍ਹਾਂ ਦੇ ਲੋਕ ਬੱਚੇ ਜਿਹੜੇ ਨੇ ਉਹ ਬਹਿਕਾਵੇ ਚ ਆ ਜਾਂਦੇ ਨੇ।
ਹਾਂਜੀ।
ਤੁਹਾਨੂੰ ਲੱਗਦਾ ਤੁਹਾਡਾ ਬੱਚਾ ਬਹਿਕਾਵੇ ਚ ਆਇਆ ਕਿ ਏਜ ਹੀ ਇਦਾਂ ਦੀ ਹੁੰਦੀ ਹੈ ਕਿ ਇਸ ਸਾਈਡ?
ਨਹੀਂ, ਬਹਿਕਾਵੇ 'ਚ ਵੀ ਆਇਆ ਤੇ ਏਜ ਹੀ ਇਹੋ ਜਿਹੀ ਹੈ। ਹੁਣ ਅਸੀਂ ਆਪਣਾ ਸੋਚੀਏ ਵੀ 19 ਸਾਲ 'ਚ ਸਾਨੂੰ ਕੀ ਪਤਾ ਸੀ, ਕੁਛ ਵੀ ਨਹੀਂ ਸੀ। 19-20 ਸਾਲ 'ਚ ਸਾਨੂੰ ਪਤਾ ਨਹੀਂ, ਸਾਨੂੰ ਪਤਾ ਲੱਗਾ 24-25 ਸਾਲ ਤੋਂ ਬਾਅਦ।
ਤੁਹਾਡੇ ਨਾਲ ਡਿਸਕਸ ਕੀਤੀ ਸੀ ਤੁਹਾਡੇ ਬੱਚੇ ਨੇ ਵੀ ਮੇਰੀ ਇਸ ਤਰ੍ਹਾਂ ਗੱਲਬਾਤ ਚੱਲਣ?
ਨਹੀਂ, ਕੁਝ ਨਹੀਂ ਪਤਾ ਲੱਗਾ। ਸਿਰਫ ਸਾਨੂੰ ਉਦੋਂ ਪਤਾ ਲੱਗਾ ਜਦੋਂ ਮੋਹਕਮਪੁਰੇ ਥਾਣੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੇ ਦੀ ਕੰਪਲੇਂਟ ਆਈ ਹੈ, ਉਹਦੇ ਤੇ ਰੇਪ ਦਾ ਕੇਸ ਬਣ ਰਿਹਾ 376 ਦਾ। ਅਸੀਂ ਤੇ ਹੈਰਾਨ ਹੋ ਗਏ, ਸਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਬਈ ਸਾਡਾ ਲੜਕਾ ਇਸ ਤਰ੍ਹਾਂ ਦਾ ਹੈ ਹੀ ਨਹੀਂਗਾ, ਕਿਵੇਂ ਹੋ ਗਿਆ?
ਮੋਹਕਮਪੁਰੇ ਥਾਣੇ ਜਾਣ ਤੋਂ ਪਹਿਲਾਂ 3-4 ਦਿਨ ਉਹਨਾਂ ਨੇ ਹੋਟਲ ਦੇ ਵਿੱਚ ਗੁਜ਼ਾਰੇ ਨੇ, ਉਸ ਟਾਈਮ ਤੁਹਾਨੂੰ
ਨਾ, ਕੁਝ ਨਹੀਂ ਪਤਾ, ਕਿਸੇ ਚੀਜ਼ ਦਾ ਨਹੀਂ ਪਤਾ।
ਜਦੋਂ ਦੋਵਾਂ ਦਾ ਵਿਆਹ ਹੋਇਆ, ਉਸ ਚੀਜ਼ ਦੀ ਪਰਿਵਾਰ ਨੂੰ ਜਾਣਕਾਰੀ ਸੀ ਜਾਂ ਦੋਵੇਂ ਆਪਣੀ
ਨਹੀਂ, ਕੋਈ ਜਾਣਕਾਰੀ ਨਹੀਂ ਸੀ। ਨਾ ਅਸੀਂ ਗਏ ਆ ਤੇ ਨਾ ਲੜਕੀ ਵਾਲੇ। ਅਸੀਂ ਪੁਲਿਸ ਵਾਲਿਆਂ ਨੂੰ ਕਾਫੀ ਕਹਿੰਦੇ ਰਹੇ ਹਾਂ ਬਈ ਇਹ ਲੜਕੀ ਦੀ ਇਨਕੁਆਇਰੀ ਇੱਕ ਵਾਰੀ ਕਰੋ, ਇਹਦਾ ਸਕੈਨ ਕਰੋ, ਇੱਕ ਵਾਰੀ ਉਹਦੇ ਵੀ ਮਾਂ ਪਿਓ ਬੁਲਾਓ ਤਾਂ ਕਿ ਅਸੀਂ ਉਹਨਾਂ ਨੂੰ ਮਿਲੀਏ, ਪੁੱਛੀਏ ਕੀ ਗੱਲ ਹੈ ਕੀ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੁਛ ਨਹੀਂ ਸੁਣਿਆ। ਸਿਰਫ ਸਾਡੇ ਤੇ ਪ੍ਰੈਸ਼ਰ ਸੀ ਜਾਂ 376 ਦਾ ਪਰਚਾ ਜਾਂ ਵਿਆਹ ਤੇ ਜਾਂ 20 ਸਾਲ ਦੀ ਕੈਦ 'ਚ ਤੇ 6 ਸਾਲ ਲੜਕਾ ਤੁਹਾਨੂੰ ਬੇਲ ਨਹੀਂ ਹੈਗੀ ਇਹਦੀ ਤੇ ਪੈਸਾ ਵੀ ਤੁਹਾਡਾ ਕਾਫੀ ਲੱਗ ਜਾਣਾ। ਅਸੀਂ ਡਰ ਗਏ ਵੀ ਇਹ 6 20 ਸਾਲ ਅਸੀਂ ਮੁੰਡੇ ਦੀ ਕਿੱਥੇ ਸ਼ਕਲ ਵੇਖਾਂਗੇ, 20 ਸਾਲ ਤੋਂ ਬਾਅਦ ਜੇ ਆਏਗਾ ਤੁਹਾਨੂੰ ਕੀ ਪਤਾ ਲੱਗੇ। ਫਿਰ ਇਸ ਕਰਕੇ ਅਸੀਂ ਕਿਹਾ ਸਾਨੂੰ ਨਹੀਂ ਪਤਾ ਜੀ, ਜੋ ਮਰਜ਼ੀ ਫਿਰ ਹੋਵੇ। ਅਸੀਂ ਮੀਡੀਆ ਅੱਗੇ ਇਹੋ ਹੀ ਮੰਗ ਕਰਦੇ ਹਾਂ ਕਿ ਇੱਕ ਤੇ ਸਾਡੇ ਲੜਕੇ ਤੇ ਜਿਹੜਾ 498 ਏ ਦਾ ਪਰਚਾ ਹੈ, ਉਹਨੂੰ ਰੱਦ ਕੀਤਾ ਜਾਵੇ। ਦੂਸਰਾ ਇਹ ਜਿਹੜੀ ਹੈਗੀ ਹੈ, ਇਸ ਤੋਂ ਬੱਚਿਆਂ ਨੂੰ ਬਚਾਇਆ ਜਾਵੇ, ਇਸ ਕੁੜੀ ਤੇ ਕਾਰਵਾਈ ਹੋਵੇ, ਇਹਦੀ ਬੈਕਗ੍ਰਾਉਂਡ ਸਾਰੀ ਵੇਖੀ ਜਾਵੇ ਤਾਂ ਕਿ ਅੱਗੋਂ ਸਾਡੇ ਹੋਰ ਲੜਕੇ ਨਾ ਫਸਣ।
ਪੰਜਾਬ ਦੇ ਵਿੱਚ ਸਰ ਉਹਦੀ ਕੁੜੀ ਵੱਲੋਂ ਦੋ FIR ਨੇ, ਇੱਕ ਅਬੋਹਰ ਦੇ ਵਿੱਚ FIR ਹੈ ਸੇਮ 376 ਦੀ, ਇੱਕ ਅੰਮ੍ਰਿਤਸਰ ਦੇ ਵਿੱਚ। ਔਰ ਫੈਕਟ ਵਾਲੀ ਗੱਲ ਇਹ ਹੈ ਕਿ ਅਬੋਹਰ ਵਾਲੀ ਜਿਹੜੀ FIR, ਉਹਦੇ ਵਿੱਚ ਉਹ ਲਿਖਦੀ ਹੈ ਕਿ ਮੈਨੂੰ ਅੰਸ਼ ਮੁੰਟੇਜਾ ਜਿਹੜਾ ਮੁੰਡਾ ਹੈ, ਉਹ ਮੈਨੂੰ PUBG ਰਾਹੀਂ ਗੇਮ ਖੇਡਦਾ ਮਿਲਿਆ ਔਰ PUBG ਤੇ ਗੱਲ ਕਰਨ ਤੋਂ ਬਾਅਦ ਉਹਨੇ ਮੇਰੇ ਨਾਲ ਵਿਆਹ ਦਾ ਪ੍ਰੋਮਿਸ ਕੀਤਾ ਔਰ ਮੈਂ ਉਹਦੇ ਨਾਲ ਵਿਆਹ ਕਰਾਉਣ ਮੱਧ ਪ੍ਰਦੇਸ਼ ਤੋਂ ਅਬੋਹਰ ਆ ਗਈ। ਔਰ 24 ਸਾਲ ਦੀ ਕੁੜੀ, ਮੈਨੂੰ ਲੱਗਦਾ ਸਰ ਇੰਨੀ ਨਿਆਣੀ ਹੁੰਦੀ ਹੈ ਕਿ ਉਹ ਕਿਸੇ ਦੇ PUBG game ਖੇਡਦੇ ਹੋਏ ਕਿਸੇ ਨੂੰ ਕਹਿ ਦੇ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਚਲੋ ਮੈਂ ਮੱਧ ਪ੍ਰਦੇਸ਼ ਤੋਂ ਅਬੋਹਰ ਜਾ ਰਹੀ ਹਾਂ ਵਿਆਹ ਕਰਾਉਣ। ਔਰ ਸੇਮ ਗੱਲ ਉਹਨੇ ਅੰਮ੍ਰਿਤਸਰ ਵਾਲੀ ਕੰਪਲੇਂਟ 'ਚ ਲਿਖੀ ਹੈ ਜੀ, ਮੈਨੂੰ ਇਹ ਇੰਸਟਾਗ੍ਰਾਮ ਤੇ ਮੈਸੇਜ ਕਰਦਾ ਸੀ, ਮੇਰੀਆਂ ਨਿਊਡ ਫੋਟੋਜ਼ ਮੰਗਦਾ ਸੀ, ਵੀਡੀਓ ਕਾਲ ਕਰਕੇ ਮੈਨੂੰ ਆਪਣੇ ਦੋਸਤਾਂ ਨੂੰ ਦਿਖਾਉਂਦਾ ਸੀ। ਮੈਂ ਉਹਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਤੁਹਾਡੇ ਮੀਡੀਆ ਰਾਹੀਂ, ਅਗਰ ਇਹ ਗੱਲ ਸੱਚ ਹੈ ਤਾਂ ਇਹਨੇ ਉਹਨੂੰ ਬਲੌਕ ਕਿਉਂ ਨਹੀਂ ਕੀਤਾ? ਇੱਕ ਸਿਆਣੀ ਕੁੜੀ, ਇੱਕ ਅੱਛੇ ਘਰ ਦੀ ਕੁੜੀ ਨੂੰ ਅਗਰ ਕੋਈ ਗਲਤ ਮੈਸੇਜ ਕਰੇਗਾ ਤਾਂ ਨਾਲ ਹੀ ਬਲੌਕ ਕਰੇਗੀ, ਪਹਿਲੀ ਗੱਲ ਤਾਂ ਰਿਪਲਾਈ ਹੀ ਨਹੀਂ ਕਰੇਗੀ, ਬਲੌਕ ਕਰਨ ਦੇ ਬਾਅਦ ਦੀ ਗੱਲ ਹੈ। ਤਾਂ ਉਹ ਇੱਥੋਂ ਤੱਕ ਗੱਲ ਕਿੱਦਾਂ ਪਹੁੰਚ ਗਈ ਕਿ ਉਹ ਸਪੈਸ਼ਲ ਅੰਮ੍ਰਿਤਸਰ ਆ ਕੇ ਆਪਣਾ ਰੇਪ ਕਰਵਾ ਕੇ ਫਿਰ ਮੈਰਿਜ ਵੀ ਕਰਵਾ ਰਹੀ ਹੈ? ਇੰਨਾ ਪ੍ਰੈਸ਼ਰ ਕਰਤਾ ਉਹਨੂੰ, 24 ਸਾਲ ਦੀ ਕੁੜੀ ਨੂੰ, ਇੰਨੀ ਸਿਆਣੀ ਕੁੜੀ ਨੂੰ 19 ਸਾਲ ਦੇ ਬੱਚੇ ਨੇ। ਸਰ ਅਸੀਂ 309 ਦੀ FIR already ਉੱਤੇ ਕਰਵਾਈ ਹੋਈ ਹੈ ਕਿ ਅਗਰ ਉਹਨੇ ਦੋ ਵਾਰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਪੁਲਿਸ ਨੇ ਅਰੈਸਟ ਕਿਉਂ ਨਹੀਂ ਕੀਤਾ? ਕਿਉਂਕਿ ਉਹਦੀ ਕੋਈ ਵੀ ਕੰਪਲੇਂਟ ਜਾਂਦੀ ਹੈ, ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ। ਅਸੀਂ ਕੋਈ ਵੀ FIR ਕਰਵਾ ਰਹੇ ਹਾਂ, ਉਹਦੇ ਤੇ ਕੋਈ ਇਨਵੈਸਟੀਗੇਸ਼ਨ ਨਹੀਂ ਹੈ, ਕੋਈ ਐਕਸ਼ਨ ਨਹੀਂ ਹੈ। ਇੱਦਾਂ ਕਿਉਂ ਹੋ ਰਿਹਾ, ਮੈਨੂੰ ਸਮਝ ਨਹੀਂ ਆ ਰਿਹਾ।
ਲੱਗਦਾ ਬੀਇੰਗ ਅ ਲੇਡੀ ਨੂੰ ਫੇਵਰ ਕੀਤਾ ਜਾ ਰਿਹਾ?
ਸਰ, ਬੀਇੰਗ ਅ ਲੇਡੀ ਫੇਵਰ ਕੀਤਾ ਜਾ ਰਿਹਾ, ਡੈਫੀਨਿਟਲੀ ਕੀਤਾ ਜਾ ਰਿਹਾ ਸਰ, ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਉਹਦੀ FIR simple ਤਰੀਕੇ ਨਾਲ, ਅਗਰ ਆਮ ਬੰਦਾ ਉਹਦੀ FIR ਪੜ੍ਹੋਗੇ ਤਾਂ ਉਹਦੀ FIR 'ਚ ਕੋਈ ਫੈਕਟ ਹੀ ਨਹੀਂ ਹੈ, ਕੋਈ ਫੈਕਟ ਹੀ ਨਹੀਂ ਹੈ ਕਿ ਹਾਂ ਮੈਂ ਮੱਧ ਪ੍ਰਦੇਸ਼ ਦੀ ਕੁੜੀ ਹਾਂ ਜੀ, ਮੈਨੂੰ ਕਿਸੇ ਨੇ ਮੈਸੇਜ ਕੀਤਾ ਪੰਜਾਬ ਤੋਂ ਔਰ ਮੈਂ ਉਸ ਬਿਹਾਫ ਤੇ ਮੈਰਿਜ ਕਰਵਾਉਣ ਆ ਗਈ ਹਾਂ। ਕਮਾਲ ਹੈ ਯਾਰ।
ਕੀ ਲੱਗਦਾ ਕਿ ਨੌਜਵਾਨਾਂ ਨੂੰ ਇਸ ਬਾਬਤ ਸੂਚਿਤ ਰਹਿਣਾ ਚਾਹੀਦਾ ਕਿ
ਸਰ, ਇਹ ਮੇਰੀ ਤੁਹਾਡੇ ਮੀਡੀਆ ਰਾਹੀਂ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਰਿਕੁਐਸਟ ਹੈ, ਮੈਂ ਮੁੰਡਿਆਂ ਦੀ ਗੱਲ ਨਹੀਂ ਕਰਦਾ, ਕੁੜੀਆਂ ਦੀ ਵੀ ਗੱਲ ਕਰਦਾ, ਚਾਹੇ ਮੁੰਡੇ ਚਾਹੇ ਕੁੜੀਆਂ, ਕਿਸੇ ਨੂੰ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਇਸ ਤਰੀਕੇ ਨਾਲ ਹਿਊਮਿਲੇਟ ਕਰ ਰਿਹਾ, ਪਹਿਲੀ ਗੱਲ ਤਾਂ ਉਹਨੂੰ ਤੁਰੰਤ ਬਲੌਕ ਕਰੋ, ਅਗਰ ਨਹੀਂ ਤਾਂ ਆਪਣੀ ਫੈਮਿਲੀ ਨਾਲ ਗੱਲ ਕਰੋ ਜਾਂ ਉਹਦੇ ਤੇ ਕਾਨੂੰਨੀ ਕਾਰਵਾਈ ਕਰੋ ਤਾਂ ਕਿ ਅੱਗੇ ਤੋਂ ਇੱਦਾਂ ਦਾ ਕੋਈ ਵੀ ਸਟੈਪ ਲੈਣ ਤੋਂ ਡਰੇ।